ਪਿਛਲੇ ਸਫ਼ਰਨਾਮੇ ਦੀ ਲੜੀਵਾਰਤਾ ਦੇ ਵਿੱਚ ਹੀ ਆਪਾਂ ਅੱਜ ਜਾ ਰਹੇ ਹਾਂ ਇੱਕ ਅਜਿਹੇ ਪਿੰਡ ਦੇ ਵਿੱਚ ਜਿਹੜਾ ਹਜ਼ਾਰਾਂ ਸਾਲ ਪੁਰਾਣਾ ਪਿੰਡ ਹੈ ਅਤੇ ਜਿਹਦਾ ਇਤਿਹਾਸ ਵੀ ਬਹੁਤ ਪੁਰਾਣਾ ਹੈ। ਅਤੇ ਇਸ ਸਫ਼ਰਨਾਮੇ ਦੇ ਵਿੱਚ ਜਿਵੇਂ ਪਿਛਲੀਆਂ ਵੀਡੀਓਜ਼ ਛੇ ਸੱਤ ਆਪਾਂ ਇਹਦੇ 'ਤੇ ਕਰ ਚੁੱਕੇ ਹਾਂ, ਮੇਰੇ ਨਾਲ ਅਮਨਦੀਪ ਸਿੰਘ ਅਮਨਾ, ਮੇਰਾ ਦੋਸਤ, ਅਤੇ ਇਹ ਇੱਕ ਅਜਿਹੇ ਸਰਕਟ ਦੇ ਉੱਪਰ ਹੈਗਾ ਜਿਹੜੇ ਸਰਕਟ ਨੂੰ ਪਾਰ ਕਰਨ ਦਾ ਤੇ ਜਿਹੜੇ ਸਰਕਟ 'ਤੇ ਮੋਟਰਸਾਈਕਲ ਦੁਆਰਾ ਜਾ ਕੇ ਹਰੇਕ ਇੱਕ ਬਾਈਕਰ ਦਾ ਸੁਪਨਾ ਹੁੰਦਾ, ਅਤੇ ਕਾਫੀ ਸਾਲਾਂ ਤੋਂ ਸਾਡਾ ਇਹ ਸੁਪਨਾ ਸੀ, ਸੋ ਅੱਜ ਇਹ ਸਾਕਾਰ ਹੋ ਰਿਹਾ ਜਾਂ ਪਿਛਲੇ ਕੁਝ ਦਿਨਾਂ ਤੋਂ ਅਸੀਂ ਇਸ ਸੁਪਨੇ ਦੇ ਉੱਪਰ ਚੱਲ ਰਹੇ ਹਾਂ। ਤਾਂ ਪਹਿਲਾਂ ਇਹਦੇ ਇਤਿਹਾਸ ਬਾਰੇ ਗੱਲ ਕਰ ਲਈਏ। ਲਾਮਾ ਯੂਰੂ ਪਿੰਡ ਜਿਹੜਾ ਹੈ, ਤਾਂ ਇਹ ਇਤਿਹਾਸ ਦੱਸਦਾ ਬਈ ਇਹ ਅਸਲ 'ਚ ਇੱਕ ਚਟਾਨ ਦਾ ਨਾਮ ਸੀ ਜਾਂ ਇੱਕ ਪਰਬਤ ਦਾ ਇੱਕ ਹਿੱਸਾ ਕਹਿ ਲਓ, ਜਿਸ ਦਾ ਨਾਮ ਸੀ ਲਾਮਾ ਯੂਰੂ। ਅਤੇ ਰਿੰਚਨ ਜ਼ਾਂਗਪੋ ਨਾਂ ਦੇ ਇੱਕ ਲਾਮਾ ਨੇ ਨੌ ਸੌ ਅਠਵੰਜਾ ਤੋਂ ਇੱਕ ਹਜ਼ਾਰ ਪਚਵੰਜਾ ਈਸਵੀ ਦੇ ਵਿਚਕਾਰ, ਜਿੱਥੇ ਆਪਾਂ ਜਾ ਰਹੇ ਹਾਂ, ਇਸ ਮੱਠ ਦੀ ਇੱਥੇ ਸਥਾਪਨਾ ਕੀਤੀ ਸੀ। ਉਦੋਂ ਇਸ ਮੱਠ ਦੇ ਵਿੱਚ ਚਾਰ ਹਜ਼ਾਰ ਦੇ ਕਰੀਬ ਲਾਮੇ ਰਹਿੰਦੇ ਸੀ, ਜਿਹੜੇ ਪਿਛਲੇ ਕੁਛ ਸਮੇਂ ਤੱਕ ਰਹਿੰਦੇ ਰਹੇ ਨੇ, ਪਰ ਹੁਣ ਅੱਜ ਕੱਲ੍ਹ ਇਸ ਦੇ ਵਿੱਚ ਡੇਢ ਕੁ ਸੌ ਲਾਮਾ ਜਿਹੜਾ ਹੈ ਉਹ ਰਹਿ ਰਿਹਾ। ਸਾਲ ਦੇ ਵਿੱਚ ਦੋ ਤਿਉਹਾਰ ਇੱਥੇ ਮਨਾਏ ਜਾਂਦੇ ਨੇ, ਜਿੱਥੇ ਲਾਮਾ ਪੂਜਾ ਭਗਤੀ ਕਰਦੇ ਨੇ ਅਤੇ ਨਾਲ ਨਾਲ ਇਹ ਆਪਣਾ ਇੱਕ ਟਰੈਡੀਸ਼ਨਲ ਸੰਸਕ੍ਰਿਤਿਕ ਨਾਚ ਵੀ ਪੇਸ਼ ਕਰਦੇ ਨੇ। ਲਾਮਾ ਯੂਰੂ ਪਹੁੰਚਣ ਤੋਂ ਪਹਿਲਾਂ ਆਪਾਂ ਦੋ ਪਾਸ ਜਾਂ ਦੋ ਦਰਰੇ ਉਹਨਾਂ ਨੂੰ ਪਾਰ ਕਰਾਂਗੇ, ਜਿਨ੍ਹਾਂ ਦੇ ਵਿੱਚ ਇੱਕ ਆਉਂਦਾ ਨਮਿਕਾਲਾ ਅਤੇ ਦੂਸਰਾ ਆਉਂਦਾ ਫੋਟੂਲਾ। ਪਹਿਲਾਂ ਆਊਗਾ ਆਪਣੇ ਕੋਲ ਨਮਿਕਾਲਾ, ਤਾਂ ਆਪਾਂ ਉੱਥੇ ਚੱਲਦੇ ਹਾਂ। ਨਮਿਕਲਾ ਦੇ ਕੋਲੇ ਪਹੁੰਚਣ ਵਾਲੇ ਹਾਂ, ਦੋ ਕਿਲੋਮੀਟਰ ਹੈਗਾ, ਪਰ ਆਹ ਵਿਊ ਬਹੁਤ ਸੋਹਣਾ ਹੈ ਮੇਰੇ ਪਿੱਛੇ ਸਾਈਡ ਤੋਂ ਦੀ, ਬਹੁਤ ਸੋਹਣਾ। ਹਾਂ,
ਕਿਆ ਬਾਤ ਆ ਬਈ, ਬੈਠੀਆਂ ਕਿੰਨੀਆਂ ਸੋਹਣੀਆਂ ਬੈਠੀਆਂ ਸਿੱਧੀਆਂ ਸਿੱਧੀਆਂ। ਜਿਹੇ ਜਿਹੇ ਬੰਦੇ ਨੇ ਇੱਥੇ ਦੇ
ਹੈ
ਚਾਹੇ ਜਿੰਨੇ ਦੇ ਬੰਦੇ ਨੇ ਉਨੀਆਂ ਬੈਠੀਆਂ ਨੇ।
ਹਾਂ। ਐਲਟੀਟਿਊਡ ਬਾਰਾਂ ਹਜ਼ਾਰ ਇੱਕ ਸੌ ਅਠਾਨਵੇਂ ਫੁੱਟ। ਨਮਿਕਾ ਲਾ, ਨਮਿਕਾ ਪਾਸ ਤੇ ਪਹੁੰਚ ਚੁੱਕੇ ਹਾਂ। ਇੱਧਰਲੇ ਪਾਸੇ ਸ੍ਰੀਨਗਰ ਹੈ, ਕਾਰਗਿਲ ਇੱਧਰਲੇ ਹੈ। ਇਹ ਦੂਸਰਾ ਪਾਸ ਹੈ। ਪਹਿਲਾਂ ਆਪਾਂ ਕਿਹੜਾ ਕੀਤਾ? ਜੋਜੀਲਾ ਪਾਸ ਤੋਂ ਬਾਅਦ ਆਉਂਦਾ ਇਹ। ਆਹ ਪੂਰਾ ਮੈਪ। ਸ੍ਰੀਨਗਰ ਤੋਂ ਚੱਲੇ ਹਾਂ, ਦਰਾਸ, ਕਾਰਗਿਲ।
ਇਦੋਂ ਅਗਲਾ ਪਾਸ ਜਿਹੜਾ ਫੋਟੂਲਾ ਪਾਸ ਹੈ, ਉਹ ਇਸ ਸੜਕ ਦੇ ਉੱਪਰ ਸਭ ਤੋਂ ਉਚਾਈ ਦੇ ਉੱਪਰ ਸਥਿਤ ਹੈ। ਵੀ ਯਾਨੀ ਕਿ ਜਦੋਂ ਆਪਾਂ ਸ੍ਰੀਨਗਰ ਤੋਂ ਲੇਹ ਜਾਂਦੇ ਹਾਂ ਤਾਂ ਇਸ ਸਾਰੀ ਸੜਕ ਦੇ ਉੱਤੇ, ਇਸ ਹਾਈਵੇ ਦੇ ਉੱਤੇ ਸਭ ਤੋਂ ਉੱਚਾ ਪੁਆਇੰਟ ਹੈ ਦਰਰਾ ਫੋਟੂਲਾ। ਪਹੁੰਚਣ ਵਾਲੇ ਆਪਾਂ। ਉਚਾਈ ਤੇਰਾਂ ਹਜ਼ਾਰ ਚਾਰ ਸੌ ਉਨਾਸੀ ਫੁੱਟ ਤੇ ਸਭ ਤੋਂ ਉੱਚਾ ਪੁਆਇੰਟ ਲੇਹ ਸ੍ਰੀਨਗਰ ਸੜਕ ਦੇ ਉੱਤੇ। ਅਮਨਾ ਖੜਾ ਪੋਜ ਬਣਾ ਰਿਹਾ, ਫੋਨ ਤੇ ਪਤਾ ਨਹੀਂ ਕੀ ਦੇਖ ਰਿਹਾ। ਆਲੇ ਦੁਆਲੇ ਦੇਖ ਲੈ, ਇੱਧਰੋਂ ਨਹੀਂ ਆਉਂਦਾ ਕਿਸੇ ਪਾਸਿਓਂ ਵੀ। ਲਓ ਜੀ, ਫੇਰ ਚੱਲ ਪਏ ਆਪਾਂ, ਪਰ ਲੈਂਡਸਕੇਪ ਦੇਖੋ ਕਿੱਡੇ ਸੋਹਣੇ ਲੈਂਡਸਕੇਪ, ਕੁਦਰਤੀ ਲੈਂਡਸਕੇਪ ਨੇ ਤੇ ਕਿੰਨੀਆਂ ਸੋਹਣੀਆਂ ਕੁਦਰਤ ਦੀਆਂ ਕਲਾਕ੍ਰਿਤੀਆਂ ਨੇ ਬਣਾਈਆਂ ਹੋਈਆਂ। ਤੇ ਥੋੜ੍ਹੇ ਚਿਰ ਨੂੰ ਆਪਾਂ ਪਹੁੰਚਾਂਗੇ ਲਾਮਾ ਯੂਰੂ ਤੇ ਉੱਥੇ ਕਰਦੇ ਹਾਂ ਗੱਲਬਾਤ ਪਹੁੰਚ ਕੇ। ਲਾਮਾ ਯਾਰੂ ਪਿੰਡ ਦੀਆਂ ਗਲੀਆਂ ਨੇ ਬਈ, ਇਹ ਬਹੁਤ ਪੁਰਾਣਾ ਪਿੰਡ ਆ। ਆਹ ਪੁਰਾਣੀਆਂ ਕੰਧਾਂ, ਹਾਲਾਂਕਿ ਸਾਹ ਚੜ੍ਹ ਰਿਹਾ ਉੱਪਰ ਚੜ੍ਹਦੇ ਹੋਏ, ਕਿਉਂਕਿ ਆਕਸੀਜਨ ਇੱਥੇ ਘੱਟ ਹੁੰਦੀ ਹੈ ਤੇ ਚੜ੍ਹਾਈ ਜ਼ਿਆਦਾ ਹੈ। ਉਹ ਉੱਪਰ ਮੰਦਰ ਹੈ, ਉੱਥੇ ਜਾਣਾ। ਮੰਦਰ ਇਨ ਦਾ ਸੈਂਸ ਉੱਥੇ ਮੋਨੈਸਟਰੀ ਹੈ, ਬੁੱਧਿਜ਼ਮ ਮੋਨੈਸਟਰੀ। ਆਹ ਸਾਰਾ ਪੁਰਾਣੀ ਹੈ। ਆਹ ਸਤੂਪੇ ਨੇ ਪੁਰਾਣੇ ਇੱਧਰ ਮਿੱਟੀ ਦੇ ਬਣਾਏ ਹੋਏ। ਆਹ ਪੁਰਾਣੇ ਘਰ, ਪਤਾ ਨਹੀਂ ਕਿੰਨੇ ਕੁ ਸਾਲ ਪੁਰਾਣੇ ਹੋਣਗੇ ਇਹ। ਸਾਹਮਣੇ ਇੱਧਰ ਦੀ ਆ ਪੀੜੀਆਂ ਜਿਹੀਆਂ ਪੌੜੀਆਂ ਨੇ। ਆਹ ਤੇ ਸਤੂਪੇ ਸਾਹਮਣੇ, ਇਹਨਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ ਨਾ ਯਾਰ ਵੈਸੇ। ਤੇ ਕਮਨਾ ਪਾਗਲ ਆ, ਇੱਕ ਮੈਂ ਪਾਗਲ ਆ। ਇਹ ਪੁਰਾਣੇ ਨੇ ਵਿਚਾਰੇ, ਢਹਿ ਢੇਰੀ ਹੋ ਰਹੇ ਨੇ। ਬੁੱਧਿਜ਼ਮ ਦਾ ਵੈਸੇ ਇਹ ਉਰੇ ਇਹਨਾਂ ਨੇ ਵੀ ਆਪਦਾ ਵਿਰਸਾ ਇਹ ਆਹ ਰੂਪ 'ਚ ਨਹੀਂ ਸਾਂਭਿਆ ਹੋਇਆ ਮੈਨੂੰ ਲੱਗਦਾ। ਅਮਨਾ ਆਹ ਕੰਧ ਟੱਪ ਗਿਆ, ਇਹ ਆਪਾਂ ਵੀ ਟੱਪ ਗਏ। ਉਹ ਪਿੱਛੇ ਪਹਾੜੀ ਕਿੱਡੀ ਸੋਹਣੀ ਲੱਗ ਰਹੀ ਹੈ ਜਿਹਦੇ ਧੁੱਪ ਪੈ ਰਹੀ ਹੈ ਕੱਲੀ ਤੇ। ਟਾਈਮ ਕਿੰਨਾ ਹੋ ਗਿਆ ਹਮਨੇ? ਸੱਤ ਰੁੱਤੇ ਸਵਾ ਸੱਤ ਹੋ ਗਏ। ਹਲੇ ਇੱਥੇ ਧੁੱਪ ਖੜੀ ਆ ਉੱਪਰਲੇ ਪਾਸੇ ਪਹਾੜੀਆਂ ਤੇ। ਆਹ ਪੁਰਾਣਾ ਤੇ ਆਹ ਮਾਡਰਨ ਬਣਨ ਲੱਗ ਰਿਹਾ ਅੱਗੇ।
ਆਹ ਸੀਮਿੰਟ ਦੇ ਵਿੱਚ ਮਿੱਟੀ ਰਲਾ ਕੇ ਇੱਟਾਂ ਬਣਾ ਰਹੇ ਨੇ, ਬੜੇ ਬੜੇ ਬਲੋਕ। ਆਹ ਵੇਖੋ, ਆਹ ਕੋਈ ਗਧਾ ਉੱਪਰ ਦੀ ਲੰਘਿਆ ਇਹਨਾਂ ਦੇ, ਇੰਨੀ ਮਿਹਨਤ ਕਰਦੇ ਨੇ। ਉਹ ਉੱਥੇ ਜਾਣਾ ਉਹ ਮੰਦਰ ਸਾਹਮਣੇ। ਆਹ ਸ਼ਾਇਦ ਕਿਸੇ ਟਾਈਮ ਰਿਜ਼ਰਵਾਇਰ ਬਣਾਏ ਹੋਣਗੇ, ਗੱਲ ਖਤਮ ਹੋ ਗਏ। ਸੋਲਰ ਲਾਈਟਾਂ ਲਾਈਆਂ ਨੇ। ਇਹ ਤਾਂ ਹੁਣ ਬਾੜਾ ਹੈ ਤੇ ਭੇਡਾਂ ਨੇ, ਭੇਡਾਂ ਵੀ ਇੱਥੇ ਛੋਟੀਆਂ ਛੋਟੀਆਂ ਨੇ। ਕੀ ਬੋਲਦਾ ਓਏ? ਆ ਇਹਨਾਂ ਦਾ ਬਾੜਾ, ਉਹ ਇਹਨਾਂ ਦੀ ਖੜੀ ਆ ਗਾਂ, ਨਿੱਕੀ ਜਿਹੀ ਗਾਂ ਹੈ। ਐਡਾ ਵੱਡਾ ਆਮਨਾ, ਨਿੱਕੀ ਜਿਹੀ ਗਾਂ ਹੈ। ਆ ਪੱਥਰਾਂ ਤੇ ਸਾਰਿਆਂ ਤੇ ਕੁਛ ਨਾ ਕੁਛ ਉੱਕਰਿਆ ਹੋਇਆ, ਪਤਾ ਨਹੀਂ ਕੀ ਭਾਸ਼ਾ ਹੈ, ਸ਼ਾਇਦ ਤਿੱਬਤਨ ਹੋਣੀ। ਬੋਧੀ ਮੰਦਰ। ਕਿਆ ਹੋਣੇ ਦਮ ਚੜ ਗਿਆ, ਉਤਰ ਗਿਆ, ਸ਼ਾਬਾਸ਼। ਚਲੋ let us move. ਹੁਣ ਆ ਗਈ ਸੜਕ ਵਧੀਆ। ਚੀਨੀਆਂ ਦਾ ਨਿਸ਼ਾਨ ਵੀ ਹੈ। ਆਹ ਡਰੈਗਨ ਨੇ ਚਾਰ, ਆ ਵਿਚਾਲੇ ਆਹ ਡਰਮ ਦੇ ਉੱਤੇ ਮੰਦਰ ਮੰਤਰ ਲਿਖੇ ਹੋਏ ਨੇ, ਇਹ ਘੁਮਾਏ ਜਾਂਦੇ ਨੇ। ਸਾਹਮਣੇ ਘੁਮਾ ਕੇ ਆਏਗਾ ਉਹ ਫੜ ਘੁਮਾ। ਆਹ ਹੇਠਾਂ ਉਹ ਲੱਗਿਆ ਹੋਇਆ, ਐ ਇਹਨੂੰ ਫੜ ਕੇ ਐਵੇਂ ਚੱਕ ਤੇ ਮੰਤਰ ਉਚਾਰਨ ਕਰ ਲਿਆ। ਆ ਜਾ ਉਰੇ, ਨਾ ਤੋੜਦੀ ਇਹਨੂੰ, ਇੰਨੀ ਜ਼ੋਰ ਦੀ ਨਹੀਂ ਘੁਮਾਈਦਾ ਹੁੰਦਾ ਇਹ। ਇਹਦੇ ਉੱਤੇ ਮੰਤਰ ਲਿਖੇ ਹੋਏ ਨੇ, ਉੱਕਰੇ ਹੋਏ ਨੇ ਇਹ ਪਲੇਟ ਜੀ ਦੇ ਉੱਤੇ, ਨਾਲੇ ਡਰੈਗਨ ਨੇ। ਮੈਂ ਦੋ ਵਾਰ ਘੁਮਾਇਆ। ਹੁਣ ਅਸੀਂ ਆ ਗਏ ਮੋਨੈਸਟਰੀ 'ਚ। ਹਾਂ, ਐਂਟਰੀ ਆ। ਇਹ ਗਿਆਰਾਂ ਸੌ ਏਡੀ, ਗਿਆਰਾਂ ਸੌ ਏਡੀ ਦੀ ਬਣੀ ਹੋਈ ਹੈ, ਬੁੱਧਿਸਟ ਮੱਠ ਜਿਹਨੂੰ ਕਹਿ ਸਕਦੇ ਹਾਂ। ਆਹ ਹੇਠਾਂ ਲਾਮਾ ਯੂਰੂ ਪਿੰਡ ਹੈ। ਬੜਾ ਸੋਹਣਾ ਵਿਊ ਬਣਦਾ ਇੱਥੋਂ ਸਾਰੇ ਪਿੰਡ ਦਾ। ਉਹ ਪਿੱਛੇ ਪਰਬਤਾਂ ਦੇ ਉੱਤੇ ਬਰਫ਼ ਜੰਮੀ ਹੈ, ਇਧਰ ਸੂਰਜ ਛਿਪ ਰਿਹਾ। ਆਹ ਮੰਦਿਰ ਹੈ, ਮੱਠ। ਤੇ ਉਹ ਪਿੱਛੇ ਸੂਰਜ ਦੀ ਲਾਲੀ 'ਚ ਚਮਕ ਰਹੀਆਂ ਨੇ ਪਹਾੜੀਆਂ, ਬਰਫ਼ ਵੀ ਚਮਕ ਰਹੀ ਹੈ।
ਆਪਣੇ ਬੁੱਧੇ ਆ ਗਏ, ਇਹਨਾਂ ਨੂੰ ਵੀ ਘੁਮਾਉਂਦੇ ਹੁੰਦੇ ਨੇ ਹੱਥ ਨਾਲ ਸ਼ੁਰੂ ਤੋਂ ਕਰ ਲੈ। ਹਾਂ, ਸ਼ਾਬਾਸ਼। ਇਹਨਾਂ ਦੇ ਉੱਤੇ ਵੀ ਇਹਨਾਂ ਦੇ ਪਾਠ ਹੀ ਲਿਖੇ ਹੋਏ ਨੇ, ਇੱਕ ਤਰੀਕੇ ਨਾਲ ਮੰਤਰ ਲਿਖੇ ਹੋਏ ਨੇ। ਉਹ ਲਿਖਿਆ ਮੇਨ ਟੈਂਪਲ। ਉਹ ਹੇਠਾਂ ਪਾਂਡੂ ਦੇ ਪਹਾੜ ਵਾਲੇ, ਬਹੁਤ ਕਿਸਮ ਦੇ ਪਹਾੜ ਨੇ। ਉਹ ਪਿੱਛੇ ਬਿਲਕੁਲ ਚਾਦਰ ਵਿਛੀ ਹੋਈ ਹੈ ਪਰਬਤ ਲੜੀ ਦੇ ਉੱਪਰ, ਬਰਫ਼ ਦੀ ਨਿਰੀ ਹੋਈ ਚਾਦਰ। ਹਾਂਜੀ, ਉੱਪਰ ਦੀ ਦੇਖ ਲੈਂਦੇ। ਉਹ ਤਾਂ ਕਹਿੰਦਾ ਸੀ ਖੁੱਲ੍ਹਾ ਹੋਊਗਾ ਯਾਰ। ਆਹ ਵੀ ਗੇਟ ਆ ਯਾਰ, ਆਹ ਗੇਟ ਆ, ਆਹ ਗੇਟ ਹੈਗਾ ਰੋਂਦੀਆਂ ਬਣੇ ਤਾਂ ਸੁਰੰਗੀ ਹੈ।
There's no way to explain all the things
ਛੱਤ ਲੱਕੜਾਂ ਦੀ ਹੈ, ਲੱਕੜਾਂ ਦੇ ਉੱਤੇ ਫੇਰ ਬਰੀਕ ਬਰੀਕ ਬੱਲ ਜਿਹੇ ਪਾਏ ਹੋਏ ਨੇ, ਛੋਟੀ ਛੋਟੀਆਂ ਲੱਕੜਾਂ।
I feel weak, I feel weird, just like I'm not even real.
Lightman ਵੀ ਆਪਣੇ ਨਾਲ ਹੀ ਹੈ, ਪਿੱਛੇ ਅਮਨਦੀਪ ਸਿੰਘ ਜੀ ਆ ਰਹੇ ਨੇ ਚਾਨਣਾ ਕਰਦੇ। ਆਹ ਇਧਰਲੇ ਪਾਸੇ ਆ ਗਏ। ਉਹ ਸੀ ਯਾਰ, ਉਧਰ ਦੀ ਹੋਈ ਆ ਹਮਨੇ, ਉਹੀ ਆ। ਆਹ ਪਤਾ ਨਹੀਂ ਕੀ ਨੇ, ਕਲਮਾਂ ਜੀਆਂ ਵੱਢ ਵੱਢ ਕੇ ਧਰੀਆਂ ਪਈਆਂ ਨੇ, ਡੱਕੇ ਜੀ ਛੋਟੇ ਮੋਟੇ ਤੇ ਰੰਗ ਲਾਇਆ। ਇੱਟਾਂ ਪੱਥਰ ਦੀਆਂ ਨੇ, ਇੱਟਾਂ ਇਹ ਗਾਰੇ ਦੀਆਂ ਹੀ ਪੱਥੀਆਂ ਹੋਈਆਂ ਨੇ, ਇਹੀ ਇੱਟਾਂ ਚਿਣ ਦਿੰਦੇ ਨੇ। ਹੁਣ ਆਪਾਂ ਪਹਿਲਾਂ ਇੱਕ ਜਣਾ ਅੰਦਰ ਗਿਆ ਹੋਇਆ, ਉਹਨੂੰ ਦੇਖਦੇ ਹਾਂ ਵੀ ਜੇ ਉਹਦੇ ਬੂਟ ਪਾਏ ਹੋਏ ਤਾਂ ਠੀਕ ਹੈ, ਨਹੀਂ ਫਿਰ ਆਪਾਂ ਵੀ ਲਾ ਕੇ ਵਗ ਜਾਂਗੇ। ਦੇਖਦੇ ਹਾਂ ਕੀ ਹਿਸਾਬ। ਇਹ ਕੋਈ ਚਲਾ ਕੇ ਗਿਆ, ਘੁੰਮ ਹੀ ਰਿਹਾ ਇਹਦਾ। ਆ ਗਏ ਹੁਣ, ਇਹ ਘੁਮਾਉਂਦੇ ਆ ਰਹੇ ਨੇ। ਚਲੋ ਜੀ, ਚਲੋ ਆਪਾਂ ਵੀ ਚੱਕਰ ਕੱਢ ਕੇ ਆਉਂਦੇ ਹਾਂ ਇਹਦਾ।
ਆਹ ਪੁਰਾਣੀ ਨੇ ਸਾਰੇ, ਇਹਨਾਂ ਦੇ ਰੰਗ ਵੀ ਉਤਰ ਗਏ, ਲੱਕੜ ਦੇ ਬਣੇ ਹੋਏ। ਲਾਮਾ ਯੂਰੂ ਹੇਠਾਂ ਉਹ ਸਾਰਾ ਦਿਖ ਰਿਹਾ ਕੱਚੇ ਘਰ, ਇੱਧਰ ਵੀ ਕੱਚੇ ਘਰ ਨੇ ਆ ਸਾਰੇ। ਉਹ ਜਿਹੜੇ ਆਪਾਂ ਸਤੂਪੇ ਦੇਖ ਰਹੇ ਸੀ ਪਹਿਲਾਂ ਪੁਰਾਣੇ, ਬਹੁਤ ਪੁਰਾਣਾ ਪਿੰਡ ਆ ਇਹ। ਕੀ ਕੁਛ ਆ ਯਾਰ, ਕਿੱਡੀ ਸੋਹਣੀ ਲਾਈਟਾਂ ਲਾਈਆਂ ਹੋਈਆਂ ਨੇ, ਵੀ ਕਲਾਕਾਰੀਆਂ ਹੋਈਆਂ ਪੁਰਾਣੀਆਂ। ਹਾਂ, ਇੱਧਰ ਹੋਟਲ ਬਣਿਆ ਹੋਇਆ, ਉੱਪਰ ਇਹਨਾਂ ਨੇ ਬਣਾਇਆ ਹੋਇਆ। ਆ ਫੇਰ ਆਪਾਂ ਉੱਥੇ ਹੀ ਗੇਟ ਤੇ ਆ ਗਏ ਬਾਹਰੇ। ਵੈਸੇ ਖੈਰ ਕਿਸੇ ਵੀ ਧਰਮ ਦਾ ਕੋਈ ਵੀ ਧਾਰਮਿਕ ਸਥਾਨ ਆ, ਚੰਗਾ ਹੀ ਹੁੰਦਾ। ਹੁਣ ਅਸੀਂ ਜਾਂਦੇ ਹਾਂ ਰੂਮ 'ਚ ਵਾਪਸ, ਕਿਉਂਕਿ ਠੰਡ ਬਹੁਤ ਹੋ ਗਈ, ਹਵਾ ਬਹੁਤ ਚੱਲ ਰਹੀ ਹੈ। ਬਾਕੀ ਕੱਲ੍ਹ ਨੂੰ ਕਰਾਂਗੇ। ਲੱਕੜ ਦੀ ਛੱਤ ਵਾਲੀ ਦਾ ਕਮਾਲ ਹੈ ਬਈ, ਥੱਲੇ ਮੋਟੀਆਂ ਲਟੈਣਾਂ ਨੇ, ਉਦੋਂ ਉੱਤੇ ਡੰਡੇ ਨੇ, ਇਹਨਾਂ ਦੇ ਉੱਤੇ ਫੇਰ ਇਹਨਾਂ ਨੇ ਮੈਨੂੰ ਲੱਗਦਾ ਕੋਈ ਕੱਖ ਕੁੱਖ ਜੇ ਖੱਬਲ ਜਿਹਾ ਪਾਇਆ ਹੋਇਆ
ਦੁਕਾਨ ਤੇ।
ਹੈਂ।